ਆਹ ਅਸੀਂ ਅੱਜ ਮੈਰਿਟ ਵਿੱਚ ਪਾਸ ਹੋਇਆ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਤੇ ਮੇਰੇ ਘਰ ਦੇ ਤੇ ਮੇਰੇ ਅਧਿਆਪਕ ਸਾਰੇ ਬਹੁਤ ਖੁਸ਼ ਨੇ ਤੇ ਮੈਂ ਵੀ ਬਹੁਤ ਜ਼ਿਆਦਾ ਖੁਸ਼ ਹਾਂ ਕਿੰਨੇ ਪਰਸੈਂਟੇਜ ਨੰਬਰ ਆਇਆ ਮੇਰੇ 98.46% ਸਕੂਲ ਦਾ ਸਹਿਯੋਗ ਕਿਸ ਤਰ੍ਹਾਂ ਕਰਿਆ ਤੁਹਾਡੀ ਇਸ ਕਾਮਯਾਬੀ ਵਿੱਚ ਸਕੂਲ ਦਾ ਬਹੁਤ ਵਧੀਆ ਸਹਿਯੋਗ ਰਿਹਾ ਇਹਨਾਂ ਨੇ ਸਾਨੂੰ ਹਮੇਸ਼ਾ ਸਪੋਰਟ ਕੀਤਾ ਹੈ ਟੀਚਰਸ ਹਰ ਵੇਲੇ ਸਾਡੇ ਲਈ ਅਵੇਲੇਬਲ ਰਹੇ ਹੈ ਜਦੋਂ ਵੀ ਸਾਨੂੰ ਕੋਈ ਡਾਊਟ ਰਿਹਾ ਇਹਨਾਂ ਨੇ ਹੈਲਪ ਕੀਤੀ ਹੈ ਤੇ ਸਾਨੂੰ ਈ ਲਾਇਬ੍ਰੇਰੀ ਦੀ ਫੈਸਿਲਿਟੀ ਵੀ ਪ੍ਰੋਵਾਈਡ ਕੀਤੀ ਗਈ ਹੈ ਬੱਚੇ ਮੈਰਿਟ ਚਾਹੇ ਕਿਸ ਤਰ੍ਹਾਂ ਦੀ ਚੀਜ਼ ਹੋਦਾ ਬਹੁਤ ਖੁਸ਼ੀ ਦਾ ਅਨੁਭਵ ਆ ਜੀ ਸਾਡਾ ਸਾਰਿਆਂ ਦਾ ਟੀਚਰਾਂ ਨੇ ਬਹੁਤ ਮਿਹਨਤ ਕੀਤੀ ਆ ਤੇ ਇਸ ਲਈ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ ਅਸੀਂ ਦੱਸਣਾ ਚਾਹੁੰਦੇ ਆ ਕਿ 223 24 ਦੇ ਲਈ ਸਾਡੇ ਸਕੂਲ ਦੇ ਵਿੱਚ 9th ਤੇ 10th ਦੀਆਂ ਦੋ ਕਲਾਸਾਂ ਚੱਲ ਰਹੀਆਂ ਸੀਗੀਆਂ 10th ਦੇ ਵਿੱਚ ਸਾਡੇ ਟੋਟਲ 39 ਬੱਚੇ ਸੀ 45 ਬੱਚਿਆਂ ਵਿੱਚੋਂ ਸਾਡੀਆਂ 7 ਮੈਡਨ ਜਿਹੜੀਆਂ ਉਹ ਆਈਆਂ ਨੇ ਇਹ ਬਹੁਤ ਸ਼ਾਨਦਾਰ ਨਤੀਜਾ ਹੈ ਜੇ ਅਸੀਂ ਪੰਜਾਬ ਦੇ ਪ੍ਰਸੰਗ ਦੇ ਵਿੱਚ ਦੇਖੀਏ ਅ ਅੱਜ ਦੇ ਇਸ ਸ਼ਾਨਦਾਰ ਰਿਜ਼ਲਟ ਤੇ ਸਾਨੂੰ ਬਹੁਤ ਖੁਸ਼ੀ ਹੈ ਸਾਡੇ ਸਕੂਲ ਦੇ ਬੱਚਿਆਂ ਨੇ ਸਾਡਾ ਨਾਮ ਰੋਸ਼ਨ ਕੀਤਾ ਹੈ ਤੇ ਸਾਡਾ ਸਿਰ ਉੱਚਾ ਕੀਤਾ ਹੈ ਇਸ ਇਲਾਕੇ ਦੇ ਵਿੱਚ ਪੰਜਾਬ ਦੇ ਵਿੱਚ ਤੇ ਸਾਡੇ ਖੇਤਰ ਦੇ ਵਿੱਚ ਤੇ ਇਸ ਕਰਕੇ ਮੈਂ ਸਾਰੇ ਸਮੂਹ ਸਟਾਫ ਤੇ ਸਾਰੇ ਇਲਾਕਾ ਵਾਸੀਆਂ ਨੂੰ ਵੀ ਵਧਾਈ ਦੇਣਾ ਚਾਹੁੰਦੀ ਆ ਕਿ ਸਾਡੇ ਬੱਚਿਆਂ ਨੇ ਸਾਡਾ ਇੰਨਾ ਮਾਣ ਵਧਾਇਆ ਤੇ ਸ਼ਾਨਦਾਰ ਰਿਜ਼ਲਟ ਦਿੱਤਾ ਮੈਰਿਟਰੀ ਸਕੂਲ ਤਲਵਾੜਾ ਬੜੀ ਵੱਡੀ ਮਾਣ ਦੀ ਗੱਲ ਹੈ ਜਿਹੜੇ ਸਾਡੇ 7 ਬੱਚੇ ਮੈਰਿਟ ਚ ਆਏ ਹਨ ਜਿਨ੍ਹਾਂ ਚੋਂ ਰਾਸ਼ੀ ਚੌਧਰੀ ਸਾਡੀ ਜਿਹੜੀ ਹੈ ਉਹ ਪੰਜਾਬ ਚ 6ਵੇਂ ਨੰਬਰ ਤੇ ਆਈ ਹੈ ਤੇ ਬਾਕੀ ਜਿਹੜੇ 7 ਬੱਚੇ ਬਾਕੀ 6 ਬੱਚੇ ਹੈ ਜਿਹੜੇ ਉਹਨਾਂ ਦਾ ਵੀ ਅਚੀਵਮੈਂਟ ਕਹ ਲਓ ਕਿ ਐਟ ਪਾਰ ਹੈ ਰਾਸ਼ੀ ਦੇ ਨਾਲ ਹੀ ਹੈ ਤਾਂ ਬੜੀ ਵਧੀਆ ਅਚੀਵਮੈਂਟ ਹੈ ਬੱਚਿਆਂ ਦੇ ਮਾਰਕਸ ਬਹੁਤ ਵਧੀਆ ਆਏ ਮੇਰੇ ਵੱਲੋਂ ਸਾਰੇ ਇਹਨਾਂ ਦੇ ਪਰਿਵਾਰ ਨੂੰ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਬੱਚਿਆਂ ਦਾ ਬੱਚਿਆਂ ਦੇ ਪੇਰੈਂਟਸ ਦਾ ਬੜਾ ਸੰਘਰਸ਼ ਹੈ ਜਿਨ੍ਹਾਂ ਨੇ ਬੱਚਿਆਂ ਨੂੰ ਕਹ ਲਓ ਕਿ ਵਧੀਆ ਸਿੱਖਿਆ ਦਿੱਤੀ ਵਧੀਆ ਇੱਕ ਕਲਚਰ ਕ੍ਰੀਏਟ ਕਰਕੇ ਦਿੱਤਾ ਜਿਹਦੇ ਧੱਕੇ ਬੱਚੇ ਜਿਹੜੇ ਆ ਅੱਜ ਇੱਕ ਮੈਰਿਟ ਦਾ ਸਥਾਨ ਪ੍ਰਾਪਤ ਕਰ ਕਰਕੇ ਗਏ ਆ ਸੈਕੰਡਲੀ ਟੀਚਰਾਂ ਦੀ ਬੜੀ ਮਿਹਨਤ ਹੈ ਇੱਕ ਜਿਹੜਾ ਸਾਡਾ ਸਕੂਲ ਮੈਰਿਟੋਰੀਆ ਸਕੂਲ ਇਹ ਰੈਜ਼ਿਡੈਂਸੀ ਸਕੂਲ ਹੈ ਜਿਹਦੇ ਅੰਦਰ ਬੱਚਿਆਂ ਨੂੰ ਰਹਿਣਾ ਵੀ ਪੈਂਦਾ ਹੋਸਟਲ ਫੈਸਿਲਿਟੀ ਹੈ ਤੇ ਇੱਥੇ ਇੱਕ ਡੈਕੋਰਮ ਪੜ੍ਹਾਈ ਦਾ ਕ੍ਰੀਏਟ ਕਰਨਾ ਇਹ ਸਭ ਤੋਂ ਔਖਾ ਟਾਸਕ ਸਾਡੇ ਲਈ ਹੁੰਦਾ ਤੇ ਟੀਚਰਾਂ ਨੇ ਇੱਕ ਡੈਕੋਰਮ ਕ੍ਰੀਏਟ ਕੀਤਾ ਇੱਕ ਮਾਹੌਲ ਇਦਾਂ ਦਾ ਬਣਾਇਆ ਇੱਕ ਕਲਚਰ ਇਦਾਂ ਦਾ ਬਣਾਇਆ ਜਿਦੇ ਕਰਕੇ ਬੱਚਿਆਂ ਨੂੰ ਇੱਕ ਮਾਹੌਲ ਬਣਿਆ ਜਿਦੇ ਨਾਲ ਬੱਚੇ ਪੜ੍ਹਾਈ ਦੇ ਨਾਲ ਨਾਲ ਐਕਸਟਰਾ ਐਕਟੀਵਿਟੀਆਂ ਦੇ ਵਿੱਚ ਵੀ ਪਾਰਟਿਸਿਪੇਟ ਕਰ ਕਰਕੇ ਆਪਣੇ ਆਪ ਨੂੰ ਇੰਨਾ ਕੁ ਬਿਲਡ ਅਪ ਕੀਤਾ ਵੀ ਉਹ ਮੈਰਿਟਸ ਲੈ ਸਕਣ। ਬਾਕੀ ਬੱਚਿਆਂ ਨੂੰ ਕੀ ਸੰਦੇਸ਼ ਲਗਾਉ। ਬਾਕੀ ਬੱਚਿਆਂ ਨੂੰ ਸੰਦੇਸ਼ ਤਾਂ ਇਹ ਦੇ ਸਕਦੇ ਆ ਜੀ ਆਪਾਂ ਵੀ ਵਧੀਆ ਪੜੋ ਆਪਣੇ ਮਾਤਾ ਪਿਤਾ ਦੇ ਦਾ ਮਾਣ ਵਧਾਓ ਟੀਚਰਸ ਦੇ ਕਹਿਣੇ ਕਾਰ ਬਣੋ ਤੇ ਤਾਂ ਕਿ ਉਹ ਵੀ ਆਪਣੇ ਆਪਣੇ ਰਿਸਪੈਕਟਿਵ ਫੀਲਡ ਵਿੱਚ ਸਕੂਲ ਦਾ ਨਾਮ ਰੋਸ਼ਨ ਕਰ ਸਕਣ।